ਨਾਨਕ ਦੀ ਆਈ ਏ, ਸਾਡੇ ਤਾਂ ਵੇੜੇ ਨਾਨਕ ਦੀ ਆਈ ਏ, ਅਸਾਂ ਤਾਂ ਸੁਣਿਆ ਮੁੰਨਾ।
ਬੋਲੇ ਸੋ ਨਿਹਾਲ।
ਬਾਬਾ ਜੀ, ਅੱਜ ਕਿਹੜਾ ਲੰਗਰ ਵੱਲੋਂ ਜਿਹੜਾ ਬਨਾਨਾ ਸ਼ੇਕ ਦਿੱਤਾ ਜਾ
ਇਹ ਕਾਲੇ ਨੰਗਲ ਵੱਲੋਂ ਬਨਾਨਾ ਸ਼ੇਕ, ਕੜ੍ਹੀ ਚੌਲ ਦਾ ਲੰਗਰ ਲਾਇਆ ਗਿਆ। ਸਾਰੀਆਂ ਸੰਗਤਾਂ ਦੇ ਰਲ ਮਿਲ ਕੇ ਸਹਿਯੋਗ ਨਾਲ ਲਾਇਆ ਗਿਆ। ਬਾਬੇ ਨਾਨਕ ਦੀ ਬੜੀ ਕਿਰਪਾ, ਚੜ੍ਹਦੀ ਕਲਾ। ਇਹ ਤੁਹਾਡੇ ਸਾਹਮਣੇ ਸ਼ਾਮਾਂ ਤੱਕ ਇਹ ਚੱਲਣ ਡਿਆ ਪੂਰਾ ਲੰਗਰ, ਭੰਡਾਰ ਭਰੇ ਨੇ। ਬਾਬੇ ਦੀ ਕਿਰਪਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਗੁਰਵਿੰਦਰ ਸਿੰਘ ਨਾਮ ਹੈ ਜੀ। ਬਾਬੇ ਨਾਨਕ ਦੀ ਫੁੱਲ ਕਿਰਪਾ ਹੈ ਜੀ, ਬੜੀ ਬਾਬਾ ਜੀ ਦੀ ਕਿਰਪਾ। ਵੇਖੋ, ਸੰਗਤ ਜਾ ਰਹੀ ਹੈ, ਆ ਰਹੀ ਹੈ ਜੀ। ਸਵੇਰ ਦਾ ਲੰਗਰ ਚੱਲਣ ਡਿਆ ਜੀ, ਕਿਹੜੇ ਬਨਾਨਾ ਸ਼ੇਕ ਚੱਲਣ ਡਿਆ, ਕੜ੍ਹੀ ਚੌਲ ਸਮਾਪਤ ਹੋ ਗਿਆ ਜੀ, ਕੜ੍ਹੀ ਚੌਲ ਵੀ ਚੱਲਦੇ ਪਏ ਜੀ। ਵਾਹਿਗੁਰੂ ਜੀ। ਇਲਾਕਾ ਆਪਣਾ ਏਅਰਪੋਰਟ ਹੈ ਜੀ, ਰਾਜਾ ਸਾਂਸੀ ਏਅਰਪੋਰਟ ਆਹ ਇਲਾਕਾ, ਇਹ ਸ਼ਹਿਰ ਹੈ, ਇੱਥੇ ਆ ਰਹੇ ਆ ਜੀ। ਇਹ ਗੁਰਦਾਸਪੁਰ ਰੋਡ ਪੈਂਦਾ ਹੈ ਜੀ ਵਾਹਿਗੁਰੂ ਜੀ।